ਢੱਕੀਆਂ ਰਹਿਣ ਦੇ ਮਿੱਤਰਾ ਗੱਲਾਂ ਧਰਤ ਦੀਆਂ, ਹਵਾ ਵਗੀ ਤਾਂ ਆਪੇ ਮੂਹਰੇ ਆਉਣਗੀਆਂ। ਰੁੱਤਾਂ ਜਿਹੜੀਆਂ ਰੁੱਸੀਆਂ ਰੁੱਸੀਆਂ ਫਿਰਦੀਆਂ ਨੇ, ਇੱਕ ਦਿਨ ਸੋਹਲੇ ਧੂੜ ਮਿੱਟੀ ਦੇ ਗਾਉਣਗੀਆਂ, ਇੱਕ ਦਿਨ ਸੋਲੇ ਧੂੜ ਮਿੱਟੀ ਦੇ ਗਾਉਣਗੀਆਂ। ਬਹੁਤ ਹੀ ਸਤਿਕਾਰਯੋਗ ਕੰਪਿਊਟਰ ਅਧਿਆਪਕ ਸਾਥੀਓ, ਗਿਣਤੀ ਤੋਂ ਹੀ ਪਤਾ ਲੱਗਦਾ ਹੈ ਕਿ ਸਾਡੀ ਜ਼ਮੀਰ ਅਜੇ ਜਿੰਦਾ ਹੈ ਤੇ ਅਸੀਂ ਆਪਣੇ ਹੱਕਾਂ ਵਾਸਤੇ ਸੰਘਰਸ਼ ਲੜਨ ਦੇ ਕਾਬਿਲ ਹਾਂ, ਕਿਉਂਕਿ ਜਦੋਂ ਜਦੋਂ ਸਾਡੇ ਨਾਲ ਅਨਿਆਏ ਹੋਇਆ, ਅਸੀਂ ਸਰਕਾਰ ਨੂੰ ਐਜੀਟੇਸ਼ਨ ਕਰਕੇ ਇਹ ਦੱਸਿਆ ਵੀ ਅਸੀਂ ਉਹ ਵਰਗ ਨਹੀਂ ਜਾਂ ਅਸੀਂ ਉਹ ਲੋਕ ਨਹੀਂ ਜਿਹੜੇ ਚੁੱਪਚਾਪ ਤੁਹਾਡਾ ਅਨਿਆਏ ਸਹਾਰਦੇ ਰਵਾਂਗੇ। ਬਹੁਤ ਸਾਲ ਬੜਾ ਸਮਾਂ ਦਿੱਤਾ ਸੀ ਇਹਨਾਂ ਨੂੰ ਕਿ ਅੱਜ ਕਰ ਦੋ ਕੰਮ, ਕੱਲ ਕਰ ਦੋ। ਕਿੰਨੇ ਸਾਲਾਂ ਤੋਂ ਮੀਟਿੰਗ, ਉਹੀ ਮੀਟਿੰਗਾਂ ਹੋ ਗਈਆਂ, ਰਿਜ਼ਲਟ ਜ਼ੀਰੋ, ਆਊਟਪੁੱਟ ਜ਼ੀਰੋ। ਹੁਣ ਸਾਡੇ ਜਿਹੜੇ ਪੇਸ਼ੈਂਸ ਦਾ ਲੈਵਲ ਆ, ਉਹ ਬਿਲਕੁਲ ਨੈਗੇਟਿਵ ਹੋ ਗਿਆ। ਹੁਣ ਸਾਡੀ ਪੇਸ਼ੈਂਸ ਖਤਮ ਹੋ ਗਈ ਆ। ਅੱਧ ਅਧੂਰਾ ਇੰਨੀ ਮਿਹਨਤ ਦੇ ਬਾਅਦ ਡੀਏ ਦਾ ਲੈਟਰ ਇਸ਼ੂ ਕਰਨ ਵਾਸਤੇ ਵੀ ਸਾਡੇ ਦੋ ਸਾਥੀਆਂ ਨੂੰ ਮਰਨ ਵਰਤ ਰੱਖਣਾ ਪਿਆ। ਉਹਨਾਂ ਵਿੱਚੋਂ ਜੋਨੀ ਸਿੰਗਲਾ ਜੀ, ਜਿਹੜੇ ਪਹਿਲਾਂ ਸਭ ਤੋਂ ਬੈਠੇ ਸੀ, ਇੱਥੋਂ ਤੱਕ ਉਹਨਾਂ ਦੀ ਸਿਹਤ ਖਰਾਬ ਹੋ ਗਈ ਕਿ ਉਹਨਾਂ ਨੂੰ ਮਾਈਲਡ ਹਾਰਟ ਅਟੈਕ ਵੀ ਆਇਆ। ਉਹਨਾਂ ਦੇ ਓਟੀਪੀਵੀਟੀ ਵਧਣ ਲੱਗੇ, ਉਹਨਾਂ ਦੀ ਇੰਟਰਨਲ ਜੋ ਆਰਗਨ ਸੀ, ਉਹਨਾਂ ਤੇ ਸਾਰੇ ਤੇ ਇਫੈਕਟ ਪਿਆ। ਫਿਰ ਰਣਜੀਤ ਵੀਰ ਨੂੰ ਬਿਠਾਇਆ, ਉਹਨਾਂ ਦਾ ਵੀ ਸਾਰਾ ਸਿਸਟਮ ਜਿਹੜਾ ਸੀ ਉਹ ਰਿਪੋਰਟਸ ਖਰਾਬ ਆ ਰਹੀਆਂ ਸੀ। ਪਰ ਪ੍ਰਸ਼ਾਸਨ ਨੇ ਸਾਨੂੰ ਕੀ ਦਿੱਤਾ, ਸਰਕਾਰ ਨੇ ਸਾਨੂੰ ਕੀ ਦਿੱਤਾ? ਚੁੰਗਾ। ਉਹ ਪਹਿਲੇ ਜ਼ਮਾਨੇ 'ਚ ਹੁੰਦਾ ਸੀਗਾ ਵੀ ਜਦੋਂ ਅਸੀਂ ਦੁਕਾਨਾਂ ਤੋਂ, ਪਿੰਡਾਂ 'ਚ ਛੋਟੀਆਂ ਛੋਟੀਆਂ ਦੁਕਾਨਾਂ ਤੋਂ ਲੈਣ ਜਾਂਦੇ ਸੀ ਨਾ ਕੋਈ ਵੀ ਸੌਦਾ ਪੱਤਾ, ਤੇ ਸਾਨੂੰ ਛੋਟੇ ਬੱਚੇ ਹੁੰਦੇ ਸੀ, ਜਦੋਂ ਅਸੀਂ ਛੋਟੇ ਹੁੰਦੇ ਸੀ, ਤੇ ਨਾਲ ਦੋ ਕੁ ਫੁੱਲੀਆਂ ਦਿੰਦੇ ਹੁੰਦੇ ਸੀ, ਉਹਨੂੰ ਕਹਿੰਦੇ ਸੀ ਆ ਝੁੰਗਾ ਨਾਲ ਤੁਹਾਨੂੰ ਉਂਝ ਹੀ ਖਾਣ ਵਾਸਤੇ। ਤੇ ਸਰਕਾਰ ਨੇ ਇਹੋ ਜਿਹਾ ਮਜ਼ਾਕ ਬਣਾਇਆ ਵੀ ਕੋਈ ਗੱਲ ਨਹੀਂ, ਇਹਨਾਂ ਨੂੰ ਮਾੜਾ ਜਿਹਾ ਦੇ ਕੇ ਤੇ ਇਹਨਾਂ ਨੂੰ ਇੱਕ ਵਾਰੀ ਠੰਡੇ ਕਰ ਦਿਓ। ਸਾਥੀਓ, ਮੈਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਇਹ ਸਰਕਾਰ ਸਾਡੇ ਸਾਥੀਆਂ ਦੀ ਜਾਨ ਦਾ ਮੁੱਲ ਸਿਰਫ ਤੇਤੀ ਪਰਸੈਂਟ ਡੀਏ ਦੇ ਕੇ ਪਾਉਂਦੀ ਆ। ਇੰਨੇ ਸਸਤੇ ਹੋ ਗਏ ਆ ਅਸੀਂ, ਇਹ ਸਾਡੇ ਕੰਪਿਊਟਰ ਅਧਿਆਪਕਾਂ ਦੀ ਜਾਨ ਇੰਨੀ ਸਸਤੀ ਹੋ ਗਈ ਆ ਵੀ ਅਸੀਂ ਆਪਣੀ ਤਨਖਾਹ ਦਾ ਜਿਹੜਾ ਛੱਬੀ ਸਤਾਈ ਹਜ਼ਾਰ ਦਾ ਜਿਹੜਾ ਵਾਧਾ ਹੋਣਾ ਆ, ਉਹਨੂੰ ਦਸ ਹਜ਼ਾਰ ਚੁਰਾਨਵੇਂ ਸੌ ਚ ਮੰਨ ਲਈਏ। ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਜੇ ਅਸੀਂ ਡੀਏ ਦੀ ਲੈਟਰ ਇਸ਼ੂ ਕਰਾਉਣਾ ਜਾਣਦੇ ਆ ਤੇ ਉਹਨੂੰ ਰਿਵਾਈਜ਼ ਕਰਾਉਣਾ ਵੀ ਜਾਣਦੇ ਆ।
ਇੰਨਾ ਰੋਸ਼ ਜਿਹੜਾ ਆ ਉਹ ਸਾਡੇ ਸਾਥੀਆਂ 'ਚ ਆ ਵੀ ਅਸੀਂ ਪੜ੍ਹਿਆ ਲਿਖਿਆ ਵਰਗ ਆ, ਤੁਸੀਂ ਕਹਿੰਦੇ ਕ੍ਰਾਂਤੀ ਬੜੀ ਆ ਗਈ, ਅਸੀਂ ਪੰਜਾਬ ਨੂੰ ਖੁਸ਼ਹਾਲ ਬੜਾ ਕਰਤਾ, ਅਸੀਂ ਸਕੂਲ ਡਿਜੀਟਲ ਕਰਤੇ, ਅਸੀਂ ਸਕੂਲ 'ਚ ਅਧਿਆਪਕਾਂ ਨੂੰ ਆਹ ਸਹੂਲਤਾਂ ਦੇਤੀਆਂ, ਅਸੀਂ ਆਹ ਕਰਤਾ, ਪ੍ਰੋਜੈਕਟਰ ਲਾਤੇ, ਅਸੀਂ ਬਹੁਤ ਹਾਈ ਲੈਵਲ ਦੀ ਐਜੂਕੇਸ਼ਨ ਬਣਾਤੀ। ਪਰ ਬੰਦਾ ਉਹਨਾਂ ਨੂੰ ਪੁੱਛੇ ਵੀ ਟੀਚਰ ਤੇ ਤੁਹਾਡੇ ਸੜਕਾਂ ਤੇ ਤੁਰਦੇ ਫਿਰਦੇ ਆ, ਟੀਚਰ ਤੁਹਾਡੇ ਤੇ ਤੰਬੂਆਂ ਵਿੱਚ ਰਾਤਾਂ ਕੱਟਣ ਡਏ ਆ, ਟੀਚਰ ਤੁਹਾਡੇ ਤੇ ਸੰਗਰੂਰ ਵਿਖੇ ਭੁੱਖ ਹੜਤਾਲਾਂ ਤੇ ਬੈਠੇ ਆ, ਟੀਚਰ ਜਿਹੜੇ ਉੱਥੇ ਮਰਨ ਵਰਤ ਤੇ ਬੈਠੇ, ਵੀਹ ਵੀਹ ਦਿਨ ਉਹ ਰੋਟੀ ਨਹੀਂ ਖਾਧੀ ਉਹਨਾਂ ਨੇ ਵਿਚਾਰਿਆਂ ਨੇ, ਉਹ ਪਾਣੀ ਦੇ ਇੱਕ ਇੱਕ ਘੁੱਟ ਤੇ ਗੁਜ਼ਾਰਾ ਕਰਦੇ ਪਏ, ਤੇ ਕ੍ਰਾਂਤੀ ਸਵਾਹ ਦੀ ਆ ਤੁਹਾਡੀ। ਹੱਦ ਹੋ ਗਈ ਇਹਨਾਂ ਦੀ ਕ੍ਰਾਂਤੀ ਵਾਲੀ। ਕਿਹੜਾ ਵਰਗ ਆ ਜਿਹੜਾ ਇਹਨਾਂ ਤੋਂ ਦੁਖੀ ਨਹੀਂ ਆ? ਕਿਸਾਨ ਵਰਗ ਵੀ ਸੜਕਾਂ ਤੇ, ਤੇ ਜਿਹੜਾ ਸਮਾਜ ਦਾ ਸਿਰਜਣਹਾਰ ਵਰਗ ਆ ਉਹ ਵੀ ਸੜਕਾਂ ਤੇ, ਤੇ ਫੇਰ ਇਹ ਪਤਾ ਨਹੀਂ ਕਿਹੜੀ ਪ੍ਰਾਪਤੀ ਸਮਝਣ ਡਏ ਆ। ਮੈਂ ਸਾਰੇ ਸਾਥੀਆਂ ਨੂੰ ਸਿਰਫ ਇਹੀ ਅਪੀਲ ਕਰਨੀ ਚਾਹੁੰਦੀ ਆ ਕਿ ਆਪਾਂ ਉਦੋਂ ਤੱਕ ਇਹ ਐਜੀਟੇਸ਼ਨ ਜਾਰੀ ਰੱਖਾਂਗੇ ਜਦੋਂ ਤੱਕ ਸਾਡੀ ਜਿਹੜੀ ਡੀਏ ਦੀ ਲੈਟਰ ਆ ਉਹ ਰਿਵਾਈਜ਼ ਨਹੀਂ ਹੁੰਦੀ। ਤੇਤੀ ਪਰਸੈਂਟ ਲਾ ਕੇ ਨਾ ਉਹਨੂੰ ਸਟੇਟ ਨਾਲ ਜੋੜਿਆ, ਨਾ ਉਹਦਾ ਕੋਈ ਕਹਿ ਲਓ ਕੰਮ ਦਾ ਧੰਦਾ ਕਹਿ ਲਓ, ਉਹ ਕੁਚੱਜਿਆਂ ਵਾਲਾ ਕੰਮ ਕਰਕੇ ਤੇ ਸਾਡੇ ਹੱਥ ਫੜਾਤੀ। ਹੱਦ ਹੋ ਗਈ, ਇੰਨੀ ਬੇਸ਼ਰਮ ਸਰਕਾਰ। ਇਹਨਾਂ ਨੂੰ ਲੱਗਦਾ ਸਾਨੂੰ ਕੁਝ ਦਿਸਦਾ ਨਹੀਂ ਸਾਨੂੰ ਜਾਂ ਸਾਨੂੰ ਕੁਝ ਪਤਾ ਨਹੀਂ ਆ, ਪਰ ਇਹਨਾਂ ਨੂੰ ਇਹ ਹੋਣਾ ਚਾਹੀਦਾ ਪਤਾ ਕਿ ਅਸੀਂ ਪੜ੍ਹੇ ਲਿਖੇ ਡਿਜੀਟਲ ਪੰਜਾਬ ਨੂੰ ਬਣਾਉਣ ਵਾਲੇ ਉਹ ਕੰਪਿਊਟਰ ਅਧਿਆਪਕ ਆ ਜਿਨ੍ਹਾਂ ਨੂੰ ਸਾਰਾ ਕੁਝ ਨੌਲੇਜ ਆ, ਜਿਹੜੇ ਆਪਣੀ ਨੌਲੇਜ ਦੇ ਨਾਲ ਸਾਰਾ ਕੁਝ। ਐਸ ਬੀ ਐਸ ਨਗਰ ਤੋਂ ਲਖਬੀਰ ਸਿੰਘ ਜੀ ਆਪਣੇ ਸਾਥੀਆਂ ਨਾਲ ਇਸ ਧਰਮੇ ਧਰਨੇ ਦੇ ਵਿੱਚ ਸ਼ਾਮਲ ਹੋਏ ਨੇ, ਉਹਨਾਂ ਦਾ ਬਹੁਤ ਬਹੁਤ ਸਵਾਗਤ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੜਦੇ ਸਾਥੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸੰਘਰਸ਼ੀ ਸਾਥੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਜਾਨੀ ਸਿੰਗਲਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਰਣਜੀਤ ਵੀਰ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੜਾਂਗੇ ਬਈ ਲੜਾਂਗੇ,
ਜਿੱਤਾਂਗੇ ਬਈ ਜਿੱਤਾਂਗੇ।
ਲੜਾਂਗੇ ਬਈ ਲੜਾਂਗੇ,
ਜਿੱਤਾਂਗੇ ਬਈ ਜਿੱਤਾਂਗੇ।
Welcome ਸਾਥੀਓ, ਬੈਠੋ। ਬਸ ਸਾਰੇ ਸਾਥੀਆਂ ਨੂੰ ਮੈਂ ਬਸ ਇੱਕ ਮਿੰਟ ਹੋਰ ਲੈਣਾ। ਇਹੀ ਅਪੀਲ ਆ ਕਿ ਆਪਾਂ ਇਸ ਜਜ਼ਬੇ ਨੂੰ ਇਸੇ ਤਰ੍ਹਾਂ ਸਲਾਮਤ ਰੱਖੀਏ ਤਾਂ ਕਿ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਜਿਹੜਾ ਨੋਟੀਫਿਕੇਸ਼ਨ ਜਿਹੜਾ ਕੀਤਾ ਉਹਨੂੰ ਰਿਵਾਈਜ਼ ਕਰਾ ਸਕੀਏ, ਕਿਉਂਕਿ ਇਹ ਸਰਕਾਰਾਂ ਨੂੰ ਇਹ ਭਰਮ ਭੁਲੇਖਾ ਨਾ ਰਵੇ ਕਿ ਅਸੀਂ ਬੇਵਕੂਫ ਲੋਕ ਆ ਜਾਂ ਸਾਨੂੰ ਪਤਾ ਨਹੀਂ ਆ। ਸਾਨੂੰ ਇਹਨਾਂ ਤੋਂ ਵੱਧ ਪਤਾ ਆ। ਇਹ ਦਸਵੀਂ ਦਸਵੀਂ ਕਰਕੇ ਐਮਐਲਏ ਬਣ ਗਏ ਤੇ ਪਲੱਸ ਟੂ ਕਰਕੇ ਤੇ ਸੀਐਮ ਬਣ ਗਏ, ਪਰ ਇਹਨਾਂ ਨੂੰ ਇਹ ਚਾਹੀ ਇਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਵਾ ਕਿ ਜਿਹੜਾ ਪੜ੍ਹਿਆ ਲਿਖਿਆ ਵਰਗ ਹੁੰਦਾ ਨਾ, ਉਹ ਲੀਡਰ ਨਹੀਂ ਬਣਦਾ, ਉਹ ਇੱਕ ਸਮਾਜ ਦਾ ਸਿਰਜਕ ਬਣਦਾ ਆ।